ਜਿਹੜੀਆਂ ਹੁਣ ਸਟੇਟਾਂ ਦੇ ਵਿੱਚ ਰੇ ਅ, ਮਾਨ ਸਾਹਿਬ ਨੇ ਕਿਹਾ ਸੀ ਤੁਸੀਂ ਕੋਈ ਪੈਸਾ ਨਹੀਂ ਭਰਨਾ, ਕਿ ਤੁਹਾਨੂੰ ਜਾਣੀ ਕਿ ਜਿਹੜਾ ਵਿਆਜ ਆ ਉਹਦੀ ਵੀ ਛੋਟ ਦਿੱਤੀ ਜਾਊਗੀ, ਤੇ ਇਹ ਤੁਹਾਨੂੰ ਛੋਟ ਮਿਲੀ ਉਹਦੀ?
ਨਾ ਨਾ, ਕੋਈ ਛੋਟ ਨਹੀਂ ਮਿਲੀ। ਜੇ ਤਾਂ ਭਰਦੇ ਆ ਫਿਰ ਤਾਂ ਰੇਹ ਦੇ ਦੇਣਗੇ ਤੇ ਨਹੀਂ ਰੇਹ ਨਹੀਂ ਦਿੰਦੇ ਤੇ ਡਿਫਾਲਟਰ ਕਰ ਦਿੰਦੇ ਆ।
ਹਾਂਜੀ, ਅੱਛਾ।
ਵਿਆਜ ਜ਼ਿਆਦਾ ਬਣੂਗਾ ਮੁੜ ਕੇ ਜੇ ਉਹ ਅੱਜ ਨਹੀਂ ਭਰਦੇ ਤਾਂ।
ਅੱਛਾ।
ਹਾਂ, ਇਸ ਕਰਕੇ ਵੀ ਇਹ ਸਰਕਾਰ ਨੇ ਆਖਿਆ ਸੀਗਾ ਪਰ ਕੀਤਾ ਕੁਛ ਨਹੀਂ।
ਤੁਸੀਂ ਸਟੇਡੀ 'ਚ ਗਏ?
ਹਾਂ, ਗਏ ਸੀ ਜੀ।
ਅੱਛਾ।
ਉਹ ਆਂਹਦੇ ਵੀ ਜਿਨ੍ਹਾਂ ਨੇ ਪੈਸੇ ਭਰੇ ਆ ਉਹਨਾਂ ਨੂੰ ਰੇਹ ਚੁਕਾਈ ਜਾਂਦੇ ਆ।
ਅੱਛਾ।
ਹਾਂ, ਤੇ ਦੂਜਾ
ਦੂ- ਜਿਨ੍ਹਾਂ ਨੇ ਪੈਸੇ ਭਰਤੇ ਉਹਨਾਂ ਨੂੰ ਰੇਹ ਮਿਲੂਗੀ, ਦੂਜੇ ਨੂੰ ਕਿਸੇ ਨੂੰ ਰੇਹ ਨਹੀਂ ਮਿਲਣੀ?
ਹਾਂ ਹਾਂ, ਇਹ ਆਖੀ ਜਾਂਦੇ ਆ ਜੀ।
ਜੀ।
ਹਾਂ।
ਹਾਂਜੀ ਬਾਪੂ ਜੀ।
ਮੈਨੂੰ ਤਾਂ ਨਹੀਂ ਬੋਲਣਾ ਆਉਂਦਾ।
ਜੀ।
ਹਾਂਜੀ, ਉਹ ਜਿਨ੍ਹਾਂ ਨੇ ਪੈਸੇ ਭਰੇ ਆ ਉਹਨਾਂ ਨੂੰ ਹੀ ਰੇਹ ਚੁਕਾਉਂਦੇ ਆ, ਦੂਸਰੇ ਨੂੰ ਨਹੀਂ ਚੁਕਾਉਂਦੇ। ਉਹ ਜੇ ਨਾ ਭਰਾਂਗੇ ਤਾਂ ਆਂਹਦੇ ਵੀ ਡਬਲ ਵਿਆਜ ਵੀ ਲੱਗੂਗਾ। ਕੋਈ ਛੋਟ ਨਹੀਂ ਗੀ, ਕੋਈ ਦਿੰਦੇ ਨਹੀਂ ਉਹ ਰੇਹ।
ਨਹੀਂ, ਫਿਰ ਮਾਨ ਸਾਹਿਬ ਗੱਪ ਮਾਰ ਰਹੇ? ਮਾਨ ਸਾਹਿਬ ਤਾਂ ਕਹਿੰਦੇ ਸੀ ਤੁਸੀਂ ਜਿਹੜਾ ਵਿਆਜ ਹੈ ਤੁਹਾਨੂੰ ਛੋਟ ਦਿੱਤੀ ਜਾਊਗੀ ਉਹਦੇ ਚੋਂ, ਤੇ ਤੁਸੀਂ ਜਾ ਕੇ ਜਿਹੜਾ ਉੱਥੇ ਅਮ, ਬੈਂਕ ਦੇ ਵਿੱਚ ਜਾ ਕੇ ਬੈਂਕ ਮੈਨੇਜਰ ਨੂੰ ਕਿਹਾ ਨਹੀਂਗਾ ਜਿਹੜੀ ਸਾਨੂੰ ਤਾਂ ਮਾਨ ਸਾਹਿਬ ਕਹਿ ਰਹੇ ਆ ਕੋਈ?
ਸੈਕਟਰੀ ਨੂੰ ਕਿਹਾ ਸੀ ਜੀ, ਸੈਕਟਰੀ ਨੂੰ ਕਿਹਾ ਸੀ। ਉਹ ਆਂਹਦਾ ਮੈਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ, ਮੈਂ ਨਹੀਂ ਕਰ ਸਕਦਾ।
ਅੱਛਾ।
ਉਹ ਆਂਹਦਾ ਮੈਨੂੰ ਚਿੱਠੀ ਭੇ- ਪੱਤਰ ਭੇਜ ਦੇ ਤਾਂ ਫੇਰ ਹੀ ਮੈਂ ਇਹ ਕੰਮ ਕਰਦਾ, ਨਾ ਮੈਨੂੰ ਤਾਂ ਕੋਈ ਆਰਡਰ ਨਹੀਂ ਆਇਆ ਵੀ ਬਿਨਾਂ ਦੇ ਉਹ ਤੁਸੀਂ ਪੈਸੇ ਭਰੇ ਤੋਂ। ਪੈਸੇ ਭਰਿਆ ਨਾ ਦਿੰਦੇ ਆ, ਉਹ ਕਿਸੇ ਨੂੰ ਨਹੀਂ ਰੇਹ ਦਿੰਦੇ।
ਅ, ਜਿਹੜੇ ਇੱਥੋਂ ਦੇ ਪੰਚ ਸੈਕਟਰੀ ਹੁੰਦੇ ਨੇ ਉਹ ਕਹਿੰਦੇ ਅਸੀਂ ਮਜਬੂਰ ਹਾਂ, ਸਰਕਾਰ ਵੱਲੋਂ ਸਾਨੂੰ ਲਿਖਤੀ ਰੂਪ ਦੇ ਵਿੱਚ ਕੁਝ ਨਹੀਂ ਆਇਆ ਕਿ ਜਿਹੜੇ ਇਹਨਾਂ ਕਿਸਾਨਾਂ ਨੂੰ ਵਿਆਜ ਮਾਫ ਕਰਨਾ। ਤੇ ਕਿਸਾਨ ਹੁਣ ਇੰਨਾ ਮਜਬੂਰ ਹੈ, ਜਦੋਂ ਬੈਂਕ ਦੇ ਵਿੱਚ ਜਾਂਦੇ ਆ ਬੈਂਕ ਵਾਲੇ ਕਹਿੰਦੇ ਆ ਵੀ ਪੂਰੇ ਪੈਸੇ ਭਰੋਗੇ ਤਾਂ ਤੁਹਾਨੂੰ ਫੇਰ ਅੱਗੇ ਜਾਣੀ ਕਿ ਰੇਹ ਮਿਲੂਗੀ। ਹੋਰ ਕਿਸਾਨ ਉਹਨਾਂ ਦੀ ਪੂਰੀ ਜਾਣਕਾਰੀ ਲੈਣੇ ਆਪਾਂ।
ਦੇਖੋ ਜੀ, ਸਰਕਾਰ ਬੜੇ ਚਾਵਾਂ ਨਾਲ ਲਿਆਂਦੀ ਸੀ, ਵੋਟ ਵੀ ਪਾਈ, ਸਪੋਰਟ ਵੀ ਕਰੀ, ਬੜਾ ਮਾਣ ਸੀ। ਚਲੋ ਪੰਜ ਚਾਰ ਮਹੀਨੇ ਅਸੀਂ ਵੀ ਦੇਖਿਆ ਵੀ ਸਰਕਾਰ ਨਵੀਂ ਨਵੀਆਂ ਕੰਮ ਕਰੂਗੀ, ਪਰ ਉਹ ਦੇਖਣ ਦੇ ਬਾਵਜੂਦ ਵੀ ਚਲੋ ਬਾਕੀ ਕੰਮ ਤਾਂ ਛੱਡੋ, ਸਾਨੂੰ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ। ਆਹ ਹੁਣ ਅਠਾਈ ਉਨੱਤੀ ਤਰੀਕ ਦੀਆਂ ਵੀਡੀਓ ਆ ਸਾਡੇ ਕੋਲੇ। ਫੋਰ ਬਾਈ ਫੋਰ ਕੰਬਾਈਨਾਂ ਨਾਲ ਝੋਨਾ ਤਾਂ ਵੱਢਦੇ ਦੇਖਿਆ ਸੀਗਾ, ਕਣਕ ਪਹਿਲੀ ਵਾਰ ਜ਼ਿੰਦਗੀ 'ਚ ਸਾਡੇ ਪਿੰਡ 'ਚ ਵੱਢੀ ਗਈ ਹੈ ਫੋਰ ਬਾਈ ਮਸ਼ੀਨਾਂ ਨਾਲ, ਪੰਜ ਪੰਜ ਹਜ਼ਾਰ ਰੁਪਇਆ ਦੇ ਕੇ, ਤੇ ਸਾਡੀ ਤੂੜੀ ਵੀ ਖਰਾਬ ਹੋ ਗਈ। ਕਣਕ ਤਾਂ ਗਈ ਗਈ ਸੀਗੀ, ਤੂੜੀ ਦਾ ਵੀ ਡੱਕਾ ਨਹੀਂ ਰਿਹਾ, ਮੀਂਹ ਪੈ ਪੈ ਕੇ ਤੇ ਜਮਾਂ ਧੂੰਆਂ ਨਿਕਲ ਗਿਆ ਜੀ। ਬਹੁਤ ਦੁਖੀ ਆ ਜੀ ਕਿਸਾਨ, ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਆ। ਹਜੇ ਵੀ ਅਸੀਂ ਆਸ ਰੱਖਦੇ ਹਾਂ ਵੀ ਸਰਕਾਰ ਗੱਲ ਸੁਣੂਗੀ ਤੇ ਧੰਨਵਾਦੀ ਹੋਵਾਂਗੇ ਜੀ ਸਰਕਾਰ ਦੇ ਜੀ।
ਸਰਕਾਰ ਤੇ ਜਾਣੀ ਕਿ ਜਿਹੜੀ ਕਿਸਾਨਾਂ ਦੀ ਉਮੀਦ ਹੈ ਉਹ ਅਜੇ ਪੂਰੀ ਲੱਗੀ ਹੋਈ ਹੈ। ਕਿਸਾਨਾਂ ਨੂੰ ਇਹ ਆ ਵੀ ਅੱਜ ਨਹੀਂ ਤਾਂ ਅੱਜ, ਕੱਲ੍ਹ ਨਹੀਂ ਤਾਂ ਕੱਲ੍ਹ, ਪਰਸੋਂ ਤੇ ਪਰਸੋਂ ਸ਼ਾਇਦ ਸਾਡੇ ਖਾਤੇ 'ਚ ਕੁਝ ਪੈ ਜਾਊਗਾ। ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪੈ ਨਹੀਂ ਰਹੇ, ਰੇਹ ਕਿਸਾਨਾਂ ਨੂੰ ਮਿਲ ਨਹੀਂ ਰਹੀ। ਕਿਸਾਨਾਂ ਦੀ ਜਿਹੜੀ ਵਾਢੀ ਫਸਲ ਹੋਈ ਹੈ ਉਹਦੇ ਤੇ ਜਾਣੀ ਕਿ ਖਰਚਾ ਵੱਧ ਪੈ ਗਿਆ। ਕਿਸਾਨ ਨੇ ਦੱਸਿਆ ਕਿ ਫੋਰ ਬਾਈ ਫੋਰ ਕੰਬਾਈਨਾਂ ਦੇ ਨਾਲ ਸਾਨੂੰ ਵੱਢ ਵੱਢਣੀ ਪਈ ਹੈ। ਹਾਂਜੀ ਪ੍ਰਧਾਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੋ ਕਿ ਪਿਛਲੇ ਬਾਰਿਸ਼ ਨੇ ਆਪਣੇ ਨੁਕਸਾਨ ਕੀਤਾ, ਕਣਕ ਦਾ ਬਹੁਤ ਜ਼ਿਆਦਾ ਹੋਇਆ। ਅਧਿਕਾਰੀ ਇੱਥੇ ਸਾਰੇ ਫੋਟੋ ਲੈ ਲੈ ਕੇ ਮੁੜ ਗਏ, ਪਰ ਕਿਸਾਨਾਂ ਦੇ ਖਾਤੇ 'ਚ ਅਜੇ ਤੱਕ ਕੋਈ ਵੀ ਕਿਸੇ ਵੀ ਪਿੰਡ ਨਹੀਂ ਪਹੁੰਚ ਪਾਇਆ ਇਹਨਾਂ ਨੇ। ਬਸ ਕੱਲਾ ਐਲਾਨ ਹੀ ਆ ਇਹਨਾਂ ਦਾ, ਸਰਕਾਰ ਦਾ ਕੱਲਾ ਐਲਾਨ ਆ ਵੀ ਅਸੀਂ ਪੈਸੇ ਦੇ ਚੁੱਕੇ ਆ, ਪਰ ਕੁਝ ਵੀ ਅਜੇ ਤੱਕ ਨਹੀਂ ਕੀਤਾ ਇਹਨਾਂ ਨੇ।
ਜੀ, ਇਹ ਜਿਹੜੀ ਇਹ ਸਰਕਾਰ ਹੈ, ਇਹ ਸਰਕਾਰ ਮਾਨ ਸਾਹਿਬ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕਰਦੇ ਸੀ ਵੀ ਜਿਹੜੀ ਸਰਕਾਰ ਆ ਪਿੰਡਾਂ ਦੇ ਵਿੱਚ ਉੱਠਿਆ ਕਰੂਗੀ, ਪਿੰਡਾਂ ਦੀ ਰਾਏ ਨਾਲ ਚੱਲਿਆ ਕਰੂ ਕੰਮ। ਸਾਡੇ ਨਾਲ ਕਿਸਾਨ ਆ, ਇਹਨਾਂ ਤੋਂ ਪੁੱਛ ਲੈਣੇ ਸਾਰਾ ਆਪਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਕਿਸਾਨਾਂ ਨੂੰ ਦਿੰਦੇ ਹੀ ਕੋਈ ਨਹੀਂ, ਲਾਰੇ ਹੀ ਆ ਇਕੱਲੇ।
ਜੀ
ਨੁਕਸਾਨ ਤਾਂ ਤੁਹਾਨੂੰ ਪਤਾ ਹੀ ਕਿੰਨਾ। ਹੁਣ ਫੇਰ ਇਹ ਤੂੜੀਆਂ ਖਰਾਬ ਹੋ ਗਈਆਂ ਜਿਹੜੀਆਂ ਲਹਿਦੀਆਂ, ਉਹ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਉਣੇ ਸਤਾਈ ਚਾਹੁੰਦੇ ਆ।
ਜੀ।
ਹਾਂ,
ਤੇ ਹੁਣ ਜਾਣੀ ਕਿ ਜਿਹੜੀ ਸਰਕਾਰ ਨੇ ਤੁਹਾਡਾ ਵਾਅਦਾ ਕੀਤਾ ਸੀ, ਕਿਸੇ ਵਾਅਦੇ ਤਾਂ ਪੂਰੀ ਉਤਰੀ ਹੋਣੀ ਹੈ ਸਰਕਾਰ।
ਵਾਅਦਾ ਬਾਈ ਕੀ ਪੂਰਾ ਉਤਰਨਾ ਜਦੋਂ ਕਣਕਾਂ ਮਰ, ਜਿਹੜਾ ਮੇਨ ਕੰਮ ਤਾਂ ਇਹੀ ਵੀ ਕਣਕਾਂ ਮਰ ਗਈਆਂ। ਕਣਕਾਂ ਦੇ ਪੈਸੇ ਦੇਣ ਤਾਂ ਚੱਲ ਗਾਂਹ ਨੂੰ ਫੇਰ ਵੀ ਸੋਚਾਂਗੇ, ਚੱਲ ਵੀ ਦੇਣਗੇ ਕੁਛ ਨਾ ਕੁਛ। ਕਣਕਾਂ ਦੇ ਤਾਂ ਹੋਰ ਕੀ ਦੇਣਗੇ ਫਿਰ ਇਹ?
ਅਜੇ ਤੱਕ ਤੁਹਾਡੇ ਖਾਤੇ 'ਚ ਕੁਝ ਪੈਸਾ ਨਹੀਂ ਪਿਆ?
ਕੋਈ ਪੈਸਾ ਨਹੀਂ ਆਇਆ ਬਾਈ ਜੀ ਹਜੇ।
ਇੱਕ ਰੁਪਿਆ ਵੀ ਨਹੀਂ ਜਾਣੀ ਕਿ ਖਾਤੇ। ਕਿਸਾਨ ਕਹਿ ਰਿਹਾ ਸਾਡੇ ਜਿਹੜੇ ਖਾਤਿਆਂ ਦੇ ਵਿੱਚ ਪੈਸਾ ਕੋਈ ਨਹੀਂ ਪਿਆ ਅਜੇ ਤੱਕ। ਸਰਕਾਰ ਤੋਂ ਕਿਸਾਨਾਂ ਨੂੰ ਉਮੀਦ ਆ। ਇੱਧਰ ਹੋਰ ਵੀ ਆਗੂ ਖੜੇ, ਪੁੱਛ ਲੈਣੇ ਆਪਾਂ।
ਹਾਲੇ ਤਾਈਂ ਜੀ ਕੋਈ ਵੀ ਸਾਡੇ ਇੱਥੇ ਰੂੜੀ ਕਪੂਰੇ ਕੋਈ ਮੁਆਵਜ਼ਾ ਜਿਹੜਾ ਨਹੀਂ ਮਿਲਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਬਣਦਾ ਮੁਆਵਜ਼ਾ ਜਲਦੀ ਇਨਕੁਆਇਰੀ ਕਰਕੇ ਦਿੱਤੇ ਜਾਣ ਅਤੇ ਇਹੀ ਸਾਡੀ ਜਿਹੜੀ ਮੰਗ ਆ ਉਹ ਪੂਰੀ ਕੀਤੀ ਜਾਵੇ।
ਹਾਂਜੀ ਬਾਈ ਜੀ, ਇੱਧਰ ਖੜੇ ਕਿਸਾਨ ਹੋਰ ਪੁੱਛਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਬਹੁਤ ਬੁਰਾ ਹਾਲ ਹੈ ਜੀ ਕਣਕਾਂ ਦਾ, ਇੰਨਾ ਬੁਰਾ ਹਾਲ ਹੈ, ਵਿੱਚੋਂ ਮੁਸ਼ਕ ਮਾਰੀ ਗਿਆ ਜੀ। ਵੱਢਦਿਆਂ ਤੋਂ ਵੱਢੀਆਂ ਨਹੀਂ ਜਾਂਦੀਆਂ, ਪਹਿਲੀ ਗੱਲ ਤਾਂ ਵੱਡੀਆਂ ਮਸ਼ੀਨਾਂ ਨਾਲ ਵੱਢੀਆਂ। ਸਾਡੇ ਆਪ ਦੇ ਖੇਤੋਂ ਤਿੰਨ ਵਾਰਾਂ ਮਸ਼ੀਨ ਮੁੜੀ ਆ। ਹਾਂ, ਤੇ ਮਿਲਿਆ ਡੱਕਾ ਨਹੀਂ ਹਜੇ ਤੱਕ। ਸਬਜ਼ੀ ਆ ਸਾਡੇ ਲਾਈ ਥੋੜੀ ਜਿਹੀ, ਕਹਿੰਦੇ ਵੀ ਸਬਜ਼ੀ ਲਾਓ, ਬਦਲਾਅ ਕਰੋ, ਤੇ ਕੱਦੂਆਂ ਦੀ ਸਬਜ਼ੀ ਆ, ਬਹੁਤ ਨੁਕਸਾਨ ਹੋਇਆ, ਬੁਰਾ ਹਾਲ ਹੋ ਗਿਆ। ਤੇ ਪਟਵਾਰੀ ਸਾਹਿਬ ਗਏ, ਉਹਦੇ ਵਿੱਚ ਫੋਟੋ ਲਵਾ ਕੇ ਤੇ ਮੁੜਿਆ, ਕੁਛ ਨਹੀਂ ਆਇਆ ਹਜੇ ਤੱਕ ਕਿਸੇ ਨੂੰ, ਨਾ ਕੋਈ ਕਣਕ ਦਾ। ਆ ਬਾਈ ਸੀ ਜਿਹੜਾ ਸੁਖਮੰਦਰ ਸਿੰਘ ਇੱਥੇ, ਇਹਦੀ ਕਣਕ ਵੇਖਣ ਨੂੰ ਜੀ ਨਹੀਂ ਕਰਦਾ ਜੀ, ਐਂ ਜਿਵੇਂ ਸੁਹਾਗਾ ਮਾਰਿਆ ਹੁੰਦਾ ਉੱਤੋਂ ਦੀ, ਐਂ ਹੋ ਗਈ ਸੀਗੀ। ਤੇ ਕੁਛ ਨਹੀਂ ਮਿਲਿਆ ਮੁਲਿਆ ਕਿਸੇ ਨੂੰ ਹਜੇ ਤੱਕ।
ਕਿਸਾਨ ਕਹਿੰਦੇ ਵੀ ਕੁਛ ਨਹੀਂ ਮਿਲਿਆ, ਜਿਹੜੀਆਂ ਉਮੀਦਾਂ ਸੀ ਸਰਕਾਰ ਤੇ ਉਹ ਸਾਰੀਆਂ ਟੁੱਟ ਗਈਆਂ। ਹਾਂ ਬਾਪੂ ਜੀ, ਸਰਕਾਰ ਨੇ ਤੁਹਾਨੂੰ ਮੁਆਵਜ਼ਾ ਦੇਤਾ ਸੀ?
ਮੁਆਵਜ਼ਾ ਸਾਨੂੰ ਕਿਹਨੇ ਦੇਣਾ? ਸਾਡੀ ਤਾਂ ਹੁਣ ਲਾਉਣੀ ਜਿੰਨੀ ਮਰਜ਼ੀ ਲਾ ਲੈਣ, ਲਾਰੇ ਲੱਪੇ ਲਾ ਕੇ ਟਾਈਮ ਲਗਾ ਦੇਣਾ।
ਉਹਨ ਕਿਵੇਂ ਲਾ ਲਈ ਤੁਹਾਡੀ?
ਸਾਡੀ ਉਹਨੇ ਉਹੀ ਟੈਕਸ ਸਾਡੇ ਤੇ ਹੋਰ ਲਾ ਦੇਣਗੇ, ਆਖਣਗੇ ਲੋਕਾਂ ਨੂੰ ਮੁਆਵਜ਼ਾ ਦਿੱਤਾ, ਜੇ ਸਾਡੇ ਬੱਲੇ ਕੁਝ ਨਹੀਂ ਆਉਂਦਾ, ਖਾ ਜਾਣਗੇ ਰਾਹ ਵਾਲੇ। ਸਾਡੇ ਬੱਲੇ ਕੁਝ ਨਹੀਂ ਆਉਂਦਾ, ਨਾ ਸਰਕਾਰ ਸਾਨੂੰ ਦੇਵੇ। ਸਾਨੂੰ ਤਾਂ ਟੈਕਸ ਹੋਰ ਜੜਨਾ ਇਹਨਾਂ ਨੇ ਜੜ ਦੇਣਗੇ। ਉਹ ਆਖੀ ਜਾਂਦੇ ਵੀ ਰੇਤਾ ਤੇ ਦਿੱਤਾ ਕਿਹਨੂੰ ਆ, ਸਾਡੇ ਤਾਂ ਕਿਸੇ ਬੰਦੇ ਨੂੰ ਮਿਲਿਆ।
ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਵੋਟਾਂ ਲੈਣ ਵਾਲੇ ਆਉਣਗੇ, ਉਹਨਾਂ ਨੂੰ ਤੁਸੀਂ ਹੁਣ ਇਹ ਤਾਂ ਪੁੱਛੋਗੇ ਵੀ ਜਿਹੜੇ ਤੁਸੀਂ ਮਾਨ ਸਾਹਿਬ ਤਾਂ ਕਹਿ ਰਹੇ ਸੀ ਜਿਹੜੇ ਸਾਡੇ ਹੁਣ ਸਟੇਟਿੰਗਾਂ ਦੇ ਆ ਵਿਆਜ ਅਸੀਂ ਮਾਫ ਕਰਤੇ, ਰੇਹ ਚੱਕ ਰੇਹ ਦੀ ਬਹੁਤ ਦਿੱਕਤ ਆਉਂਦੀ ਹੋਣੀ ਤੁਹਾਨੂੰ?
ਹਾਂਜੀ, ਰੇਹ ਦੀ ਆਉਂਦੀ ਹੈ ਜੀ।
ਹਾਂਜੀ, ਰੇਹ ਮਿਲ ਰਹੀ ਹੈ ਨਹੀਂ ਮਿਲ ਰਹੀ?
ਰੇਹ ਦੀ ਤਾਂ ਆਉਂਦੀ ਹੈ। ਨਹੀਂ ਜੀ, ਨਹੀਂ ਜੀ।
ਨਹੀਂ ਮਿਲ ਰਹੀ। ਹਾਂਜੀ,
ਨਹੀਂ ਮਿਲ ਰਹੀ ਇਹ ਕਿਸੇ ਨੂੰ ਜੀ ਪੈਸੇ ਭਰਿਆ ਬਿਨਾ। ਹਾਂ, ਮੂਹਰੇ ਹੋ ਵੋਟਾਂ ਪਈਆਂ ਜੀ, ਸਾਰਾ ਪਿੰਡ ਨਾਲ ਸੀ ਜੀ। ਐਵੇਂ ਤਾਂ ਨਹੀਂ ਆਮ ਆਦਮੀ ਬਣ ਗਈ। ਸਦੀਕ ਦੀ ਟਿਕਟ ਕੱਟਣ ਵਾਲਾ ਹੀ ਬੰਦਾ ਮੈਂ ਆ, ਪਿੰਡ ਉੱਥੇ ਮੰਡੀ 'ਚ ਬੋਲਿਆ, ਮੈਂ ਕਿਹਾ ਜੀ ਇਹਨਾਂ ਨੂੰ ਨਾ ਦਿਓ, ਇਹ ਤਾਂ ਉੱਥੇ ਜਾ ਕੇ ਐਮਪੀ ਬਣਾਇਆ ਫਿਰ ਵੀ।
ਪਹਿਲਾਂ ਐਮਐਲਏ ਨਹੀਂ ਜਿੱਤਿਆ, ਐਮਪੀ ਬਣਾਤਾ, ਉੱਥੇ ਜਾ ਕੇ ਸਿਰਹਾਣੇ ਬਾਹਰ ਰੱਖ ਕੇ ਸੌਂਗਾ, ਜੱਟਾਂ ਦੇ ਹੱਕ 'ਚ ਨਹੀਂ ਬੋਲਿਆ। ਹਾਂਜੀ, ਤੇ ਟਿਕਟ ਕੱਟਣ ਵਾਲਾ ਹੀ ਮੈਂ ਉਸ ਬੰਦੇ ਦੀ। ਹਾਂ ਹਾਂ, ਨਹੀਂ
ਆਮ ਆਦਮੀ ਪਾਰਟੀ ਦੀ ਪੂਰੀ ਪੂਰੀ ਰੱਜ ਕੇ ਹਮਾਇਤ ਕਰੀ, ਅੱਜ ਤੁਹਾਡੀ ਬਾਂਹ ਨਹੀਂ ਫੜ ਰਹੀ।
ਸਪੋਰਟ ਕਰੀ ਹੈ ਜੀ। ਹਾਂ, ਫੁੱਲ। ਨਾ ਜੀ, ਸਾਡੀ ਕਿਹੜੀ ਬਾਂਹ ਫੜਨੀ ਸੀ, ਮੁੜ ਕੇ ਤਾਂ ਸਾਨੂੰ ਭੁੱਲ ਹੀ ਗਏ ਜੀ। ਹਾਂ, ਕਦੇ ਸਾਡੇ ਪਿੰਡ 'ਚ ਨਹੀਂ ਆਏ। ਪਰਸੋਂ ਆਏ ਸੀ ਤੇ ਭੱਜ ਗਏ ਜੀ, ਅਸੀਂ ਮਗਰ ਗਏ ਵੀ ਵਾਲਾਂਗੇ ਤੇ ਮਿੰਟ ਖੜੇ ਤੇ ਬਸ ਦਵਾ ਦਵਾ ਭੱਜ ਗਏ। ਪੰਚਾਇਤ ਨਾਲ ਗੱਲ ਕਰਕੇ ਉੱਠ ਗਏ ਬਸ।